ਇਹ ਹੈ ਜੀ ਆਲੂ ਅਤੇ ਮਟਰ ਦਾ ਬਿਲਕੁਲ ਭਰਿਆ ਹੋਇਆ ਬ੍ਰੈਡ ਪਕੌੜਾ, ਜੋ ਕਿ ਬਹੁਤ ਹੀ ਆਸਾਨ ਸੌਖੇ ਤਰੀਕੇ ਨਾਲ ਬਣਦਾ ਆ ਤੇ ਬਹੁਤ ਹੀ ਟੇਸਟੀ ਲੱਗਦਾ ਆ। ਮਟਰਾਂ ਵਾਲਾ ਟੇਸਟ, ਆਲੂ ਵਾਲਾ ਟੇਸਟ। ਇਸ ਤਰ੍ਹਾਂ ਬਣਾਓ, ਇੰਜੋਏ ਕਰੋ, ਗਰਮਾ ਗਰਮ ਖਾਓ ਤੇ ਸਭ ਨੂੰ ਖਿਲਾਓ। ਬਹੁਤ ਹੀ ਟੇਸਟੀ ਬਣਦੇ ਆ ਬ੍ਰੈਡ ਪਕੌੜੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੋਰ ਜੀ ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਤੰਦਰੁਸਤ ਰੱਖੇ, ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ। ਅੱਜ ਮੈਂ ਬਣਾ ਰਹੀ ਹਾਂ ਜੀ ਆਲੂ ਤੇ ਮਟਰਾਂ ਵਾਲੇ ਬ੍ਰੈਡ ਪਕੌੜੇ। ਬਹੁਤ ਹੀ ਵਧੀਆ ਬਣਦੇ ਆ। ਆਲੂ ਉਬਾਲ ਕੇ ਰੱਖੇ ਹੋਏ ਆ ਤੇ ਮਟਰ ਕੱਢ ਕੇ ਸਾਫ਼ ਕਰਕੇ ਧੋ ਕੇ ਰੱਖੇ ਹੋਏ ਆ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਮੈਂ ਦੋ ਤਿੰਨ ਪਿਆਜ਼ ਕੱਟੇ ਹੋਏ, ਅਦਰਕ ਕੱਟਿਆ ਹੋਇਆ ਤੇ ਇਹ ਹੈਗੀਆਂ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਇੱਕ ਫਰਾਈ ਪੈਨ ਦੇ ਵਿੱਚ ਹਲਕਾ ਜਿਹਾ ਇਹਨੂੰ ਸੋਟੇ ਕਰਨਾ ਆ, ਪਕਾਉਣਾ ਆ ਜੀ, ਤੜਕਾ ਲਗਾਉਣਾ ਆ। ਤੇ ਮੈਂ ਇੱਕ ਚਮਚ ਦੇ ਕਰੀਬ, ਬਹੁਤ ਜ਼ਿਆਦਾ ਤੇਲ ਨਹੀਂ ਪਾਉਣਾ, ਬਹੁਤ ਘੱਟ ਪਾਉਣਾ, ਇੱਕ ਚਮਚ, ਇੱਕ ਤੋਂ ਡੇਢ ਚਮਚ ਦੇ ਕਰੀਬ ਪਾਇਆ ਹੋਊਗਾ ਜੀ ਮੈਂ ਸਰ੍ਹੋਂ ਦਾ ਤੇਲ। ਤੇਲ ਬਿਲਕੁਲ ਗਰਮ ਹੋ ਗਿਆ, ਇੱਕ ਇਹਦੀ ਕੁੜੱਤਣ ਜਿਹੀ ਉਹ ਨਿਕਲ ਜਾਂਦੀ ਆ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਤਾ ਜੀ ਜੀਰਾ। ਜੀਰਾ ਚੰਗੀ ਤਰ੍ਹਾਂ ਚਟਕਣ ਲੱਗ ਜਾਵੇ ਤੇ ਇਸ ਤੋਂ ਬਾਅਦ ਨਾਲ ਹੀ ਪਾ ਦੇਣਾ ਮੈਂ ਸਾਬਤ ਧਨੀਆ। ਸਾਬਤ ਧਨੀਆ ਜਿਹੜਾ ਹੱਥ ਦੇ ਨਾਲ ਕਰਸ਼ ਕਰਕੇ ਪਾਉਣਾ ਆ, ਬਹੁਤ ਹੀ ਵਧੀਆ ਫਲੇਵਰ ਆਉਂਦਾ ਆ ਜੀਰੇ ਦਾ ਅਤੇ ਧਨੀਏ ਦਾ। ਉਸ ਤੋਂ ਬਾਅਦ ਬਰੀਕ ਕੱਟੇ ਹੋਏ ਜਿਹੜੇ ਮੈਂ ਪਿਆਜ਼ ਸੀ ਇਹ ਪਾ ਦੇਣੇ ਆ। ਚੰਗੀ ਤਰ੍ਹਾਂ ਸਾਰਿਆਂ ਨੂੰ ਮਿਕਸ ਕਰਨਾ ਆ ਜੀ। ਤੇ ਇਹ ਬ੍ਰੈਡ ਪਕੌੜੇ ਜਿਹੜੇ ਬਣਦੇ ਆ ਬਹੁਤ ਹੀ ਟੇਸਟੀ ਬਣਦੇ ਆ, ਬਹੁਤ ਹੀ ਵਧੀਆ ਬਣਦੇ। ਘਰ ਦੇ ਵਿੱਚ ਬਣਾਉਣੇ ਬਹੁਤ ਆਸਾਨ ਆ ਜੀ ਤੇ ਕੋਈ ਵੀ ਜ਼ਿਆਦਾ ਖੇਚਲ ਨਹੀਂ ਹੁੰਦੀ। ਘਰ ਦੀਆਂ ਚੀਜ਼ਾਂ ਤੋਂ ਹੀ ਇਹ ਬਣਾ ਕੇ ਤਿਆਰ ਬਣ ਕੇ ਤਿਆਰ ਹੁੰਦੇ। ਇੱਕ ਆਉਂਦੀ ਹੈ ਤਾਂ ਸਿਰਫ ਆਪਾਂ ਬ੍ਰੈਡ ਲੈ ਕੇ ਆਉਂਦੇ ਹਾਂ, ਜੋ ਕਿ ਪੈਂਤੀ ਤੋਂ ਚਾਲੀ ਰੁਪਏ ਦੇ ਵਿੱਚ ਆ ਜਾਂਦੀ ਆ ਤੇ ਬਣਦੇ ਬਹੁਤ ਟੇਸਟੀ ਆ ਤੇ ਸਾਫ ਸੁਥਰੇ ਤਰੀਕੇ ਦੇ ਨਾਲ ਆਪਾਂ ਬਣਾਉਂਦੇ ਹਾਂ। ਥੋੜ੍ਹਾ ਜਿਹਾ ਪਿਆਜ਼ ਜਿਹੜੇ ਸੋਟੇ ਹੋ ਗਏ, ਹੋਣ ਤੋਂ ਬਾਅਦ ਪਿੰਕ ਜਿਹੇ ਹੋ ਜਾਂਦੇ ਆ, ਜਦੋਂ ਕੱਚਾਪਨ ਜਿਹਾ ਪਿਆਜ਼ ਦਾ ਨਿਕਲ ਜਾਵੇ, ਉਸ ਤੋਂ ਬਾਅਦ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਅਦਰਕ ਤੇ ਹਰੀ ਮਿਰਚ ਪਾ ਦੇਣੀ ਆ। ਅਦਰਕ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ। ਬਹੁਤ ਜ਼ਿਆਦਾ ਨਹੀਂ ਇਹਨਾਂ ਨੂੰ ਪਕਾਉਣਾ, ਨਾ ਹੀ ਜ਼ਿਆਦਾ ਬਰਾਊਨ ਕਰਨਾ ਆ, ਬਿਲਕੁਲ ਇੱਕ ਹਲਕਾ ਜਿਹਾ ਸੋਟੇ ਕਰਕੇ ਇਹਦਾ ਕੱਚਾਪਨ ਕੱਢ ਦੇਣਾ। ਤੁਸੀਂ ਦੇਖ ਸਕਦੇ ਹੋ ਤੇ ਬਿਲਕੁਲ ਸਾਡੇ ਇਹ ਜਿਹੜੇ ਪਿਆਜ਼, ਅਦਰਕ, ਲਸਣ, ਸੋਰੀ ਲਸਣ ਤਾਂ ਪਾਇਆ ਨਹੀਂ, ਤੇ ਹਰੀ ਮਿਰਚ ਬਹੁਤ ਵਧੀਆ ਬਣ ਚੁੱਕੇ ਆ। ਅਗਰ ਤੁਸੀਂ ਚਾਹੋ ਤਾਂ ਲਸਣ ਪਾ ਸਕਦੇ ਆ, ਪਰ ਮੈਂ ਨਹੀਂ ਪਾਇਆ। ਐਸੇ ਤਰ੍ਹਾਂ ਹੀ ਅਦਰਕ ਦਾ ਟੇਸਟ ਬਹੁਤ ਸੋਹਣਾ ਆਉਂਦਾ। ਆਲੂ ਜਿਹੜੇ ਮੈਂ ਉਬਾਲ ਕੇ ਰੱਖੇ ਹੋਏ ਸੀ ਛਿੱਲ ਕੇ, ਤੇ ਇਸ ਤਰ੍ਹਾਂ ਹੱਥ ਦੇ ਨਾਲ ਇਹਨਾਂ ਨੂੰ ਕਰਸ਼ ਕਰਕੇ ਪਾਉਣਾ, ਹੈਂਡ ਵਾਸ਼ ਕੀਤੇ ਹੋਏ ਆ ਬਹੁਤ ਸਾਫ਼ ਸੁਥਰੇ ਤਰੀਕੇ ਦੇ ਨਾਲ।
ਅਤੇ ਇਹਨਾਂ ਨੂੰ ਹੱਥ ਦੇ ਨਾਲ ਕਰਸ਼ ਕਰਕੇ ਪਾਉਣਾ, ਕੱਦੂਕਸ ਕਰਕੇ ਨਹੀਂ ਪਾਉਣਾ। ਅਤੇ ਜਿੰਨੇ ਕੁ ਤੁਸੀਂ ਬਰੈਡ ਪਕੌੜੇ ਪਕ ਬਣਾਉਣੇ ਉਸ ਹਿਸਾਬ ਦੇ ਨਾਲ ਤੁਸੀਂ ਇਹਦਾ ਮਿਕਸਚਰ ਤਿਆਰ ਕਰ ਲੈਣਾ। ਅਤੇ ਹੱਥ ਦੇ ਨਾਲ ਜਿਹੜਾ ਆਪਾਂ ਇਹਨਾਂ ਨੂੰ ਕਰਸ਼ ਕਰਕੇ ਹੱਥ ਦੇ ਨਾਲ ਮੈਸ਼ ਕਰਕੇ ਪਾਉਂਦੇ ਹਾਂ, ਇਹ ਬਹੁਤ ਸੋਹਣੇ ਆਉਂਦੇ ਆ। ਹਲਕੇ ਹਲਕੇ ਵਿੱਚ ਇਹਦੇ ਛੋਟੇ ਛੋਟੇ ਪੀਸਿਸ ਜਿਹੇ ਜਦੋਂ ਮੂੰਹ ਦੇ ਵਿੱਚ ਆਉਂਦੇ ਆ, ਬਰੈਡ ਦੇ ਵਿੱਚ ਆਪਾਂ ਖਾਂਦੇ, ਬਹੁਤ ਟੇਸਟੀ ਲੱਗਦੇ ਆ। ਉਸ ਤੋਂ ਬਾਅਦ ਜੀ ਮੈਂ ਦੇਖ ਰਹੀ ਸੀ ਹਰੇ ਮਟਰ ਬਿਲਕੁਲ ਤਾਜ਼ੇ ਆ, ਫਰੈਸ਼ ਆ, ਹਰੇ ਆ ਅਤੇ ਮਿੱਠੇ ਬਹੁਤ ਆ ਜੀ ਇਹ। ਅਤੇ ਇਹ ਸਾਡੇ ਤਾਜ਼ੇ ਮਟਰ ਆਏ ਸੀਗੇ, ਘਰ ਦੇ ਖੇਤਾਂ ਦੇ ਮਟਰ ਆ, ਜੋ ਕਿ ਇਹ ਬਹੁਤ ਹੀ ਵਧੀਆ ਬਣਦੇ ਆ। ਜਿੱਦਾਂ ਆਪਾਂ ਦੁਕਾਨਾਂ ਤੋਂ ਲੈਂਦੇ, ਉਹ ਥੋੜ੍ਹੇ ਮਿਕਸ ਕਰ ਲੈਂਦੇ ਆ ਪੁਰਾਣੇ ਅਤੇ ਤਾਜ਼ੇ ਮਟਰਾਂ ਦੇ ਮਟਰਾਂ ਨੂੰ, ਅਤੇ ਇਸ ਕਰਕੇ ਥੋੜ੍ਹੇ ਜਿਹੇ ਹਾਰਡ ਹੁੰਦੇ, ਪਰ ਇਹ ਸਾਰੇ ਤਾਜ਼ੇ ਮਟਰ ਸੀ। ਇਹਦੇ ਵਿੱਚ ਹੁਣ ਮੈਂ ਪਾਤਾ ਜੀ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਨਮਕ ਪਾਤਾ, ਚੌਥਾਈ ਟੀਸਪੂਨ ਪਾ ਦਿੱਤੀ ਜੀ ਮੈਂ ਹਲਦੀ, ਅਤੇ ਹਾਫ ਟੀਸਪੂਨ ਪਾਇਆ ਜੀ ਮੈਂ ਇਹਦੇ ਵਿੱਚ ਕੁੱਟੀ ਲਾਲ ਮਿਰਚ ਪਾਈ ਆ, ਦੇਖ ਸਕਦੇ ਹੋ ਤੁਸੀਂ। ਅਤੇ ਥੋੜ੍ਹਾ ਜਿਹਾ ਪਾਇਆ ਧਨੀਆ ਪਾਊਡਰ, ਬਹੁਤ ਹਲਕਾ ਜਿਹਾ, ਬੇਮਾਮੂਲੀ ਜਿਹਾ, ਤਕਰੀਬਨ ਚੌਥਾਈ ਟੀਸਪੂਨ ਪਾਇਆ ਆ, ਕਿਉਂਕਿ ਅਸੀਂ ਧਨੀਆ ਜਿਹੜਾ ਆ ਮੈਂ ਉਹ ਪਹਿਲਾਂ ਪਾ ਚੁੱਕੀ ਹਾਂ ਜਦੋਂ ਜੀਰੇ ਦੇ ਨਾਲ। ਸੋ ਜੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਸਪੈਚਲਾ ਦੇ ਨਾਲ ਮੈਸ਼ ਕਰਦੇ ਹੋਏ ਪਕਾਉਣਾ ਆ। ਸਮੈਲ ਬਹੁਤ ਸੋਹਣੀ ਆ ਰਹੀ ਸੀ, ਖੁਸ਼ਬੂ ਬਹੁਤ ਵਧੀਆ ਆ ਰਹੀ ਸੀਗੀ ਮਸਾਲਿਆਂ ਦੀ। ਦੇਖੋ ਜੀ, ਆਪਾਂ ਘਰ ਚੀਜ਼ ਬਣਾਉਂਦੇ ਹਾਂ ਅਤੇ ਵਾਹਿਗੁਰੂ ਦਾ ਨਾਂ ਲੈ ਕੇ ਬਣਾਉਂਦੇ ਹਾਂ, ਚੀਜ਼ ਵਧੀਆ ਬਣਦੀ ਆ, ਬਹੁਤ ਟੇਸਟੀ ਬਣਦੀ ਆ। ਢੱਕ ਕੇ ਇਹਨੂੰ ਇੱਕ ਦੋ ਮਿੰਟ ਪਕਾਇਆ। ਉਸ ਤੋਂ ਬਾਅਦ ਮੈਂ ਘਰ ਦਾ ਪੀਸਿਆ ਥੋੜ੍ਹਾ ਜਿਹਾ ਇਹਦੇ ਵਿੱਚ ਗਰਮ ਮਸਾਲਾ ਪਾਇਆ ਆ। ਗਰਮ ਮਸਾਲਾ ਪਾਉਣ ਤੋਂ ਬਾਅਦ ਇਹਨੂੰ ਫਿਰ ਦੁਬਾਰਾ ਮੈਂ ਮਿਕਸ ਕਰ ਲੈਣਾ ਆ। ਸੋ ਮੈਂ ਕਹਿ ਰਹੀ ਸੀ ਆਪਾਂ ਘਰ ਵਿੱਚ ਚੀਜ਼ ਬਣਾਉਂਦੇ ਹਾਂ, ਬਹੁਤ ਵਧੀਆ ਬਣਦੀ ਆ। ਵਾਹਿਗੁਰੂ ਦਾ ਨਾਂ ਲੈ ਕੇ ਬਣਾਉਂਦੇ ਹਾਂ, ਸੱਚੇ ਪਾਤਸ਼ਾਹ ਦਾ ਨਾਂ ਲੈ ਕੇ ਬਣਾਉਂਦੇ ਹਾਂ, ਵਾਹਿਗੁਰੂ ਆਪ ਹਾਜ਼ਰ ਨਾਜ਼ਰ ਹੁੰਦੇ ਆ, ਚੀਜ਼ ਵਿੱਚ ਆਪਣੀ 'ਚ ਬਰਕਤ ਪੈਂਦੀ ਆ ਅਤੇ ਆਪਾਂ ਫੈਮਿਲੀ ਦੇ ਵਿੱਚ ਬੈਠ ਕੇ ਖਾਂਦੇ ਹਾਂ ਅਤੇ ਸਾਰੇ ਸਕੂਨ ਦੇ ਨਾਲ ਬਹੁਤ ਵਧੀਆ ਖੁਸ਼ੀ ਮਨਾਉਂਦੇ ਆ ਕਿ ਸਾਰਾ ਪਰਿਵਾਰ ਬੈਠ ਕੇ ਖਾ ਰਿਹਾ ਆ। ਇਸ ਤਰ੍ਹਾਂ ਖਾਂਦੇ ਰਹੋ, ਹੱਸਦੇ ਵੱਸਦੇ ਰਹੋ ਜੀ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਸੋ ਜੀ ਮੈਂ ਹੱਥ ਨਾਲ ਕਰਸ਼ ਕਰਕੇ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਈ ਆ ਅਤੇ ਹਰਾ ਕੱਟਿਆ ਹੋਇਆ ਧਨੀਆ ਪਾਇਆ ਆ। ਇਹਨਾਂ ਨੂੰ ਵੀ ਮਿਕਸ ਕਰ ਦੇਣਾ ਆ। ਬਹੁਤ ਹੀ ਵਧੀਆ ਟੇਸਟ ਆਉਂਦਾ ਆ, ਫਲੇਵਰ ਆਉਂਦਾ ਆ ਅਤੇ ਖੁਸ਼ਬੂ ਆਉਂਦੀ ਆ ਹਰੇ ਧਨੀਆ ਅਤੇ ਕਸੂਰੀ ਮੇਥੀ ਦੀ। ਤੁਸੀਂ ਚਾਹੋ ਤਾਂ ਕਸੂਰੀ ਮੇਥੀ ਪਾ ਲਓ, ਨਹੀਂ ਹੈਗੀ ਤਾਂ ਤੁਸੀਂ ਹਰਾ ਧਨੀਆ ਪਾ ਸਕਦੇ ਆ। ਜੇ ਹਰਾ ਧਨੀਆ ਵੀ ਨਹੀਂ ਹੈਗਾ ਤਾਂ ਵੀ ਕੋਈ ਗੱਲ ਨਹੀਂ, ਐਸੇ ਤਰ੍ਹਾਂ ਹੀ ਬਹੁਤ ਹੀ ਟੇਸਟੀ ਬਣਦੇ ਆ। ਆਪਸ਼ਨਲ ਆ, ਜੇ ਹੈਗਾ ਤਾਂ ਪਾ ਦਿਓ, ਨਹੀਂ ਤਾਂ ਕੋਈ ਗੱਲ ਨਹੀਂ। ਸੋ ਜੀ ਹੁਣ ਮੈਂ ਰਹੀ ਲਈ ਹੈ ਬੌਨ ਦੀ ਬ੍ਰੈਡ। ਇਹ ਬ੍ਰੈਡ ਇੰਨੀ ਵਧੀਆ ਹੁੰਦੀ ਆ, ਬਹੁਤ ਹੀ ਵਧੀਆ ਤਾਜ਼ੀ ਫਰੈਸ਼ ਬ੍ਰੈਡ ਹੁੰਦੀ ਆ। ਮੈਂ ਜਦੋਂ ਵੀ ਕੋਈ ਬ੍ਰੈਡ ਦੇ ਨਾਲ ਰਿਲੇਟਡ ਕੋਈ ਵੀ ਬ੍ਰੈਡ ਦੀ ਚੀਜ਼ ਬਣਾਉਂਦੀ ਆ, ਮੈਂ ਬੌਨ ਦੀ ਹੀ ਬ੍ਰੈਡ ਲੈਂਦੀ ਹਾਂ, ਕਿਉਂਕਿ ਇਹ ਬ੍ਰੈਡ ਮੈਨੂੰ ਬਹੁਤ ਪਸੰਦ ਆ, ਬਿਲਕੁਲ ਤਾਜ਼ੀ ਹੁੰਦੀ ਆ, ਫਰੈਸ਼ ਹੁੰਦੀ ਆ। ਦੂਸਰੀ ਗੱਲ ਇਹ ਆ, ਕੁਛ ਬ੍ਰੈਡ ਬ੍ਰੈਡ ਇਸ ਤਰ੍ਹਾਂ ਦੀ ਹੁੰਦੀ ਆ ਕਿ ਜਿਨ੍ਹਾਂ ਦੇ ਪੀਸ ਜਿਹੜੇ ਹੁੰਦੇ, ਉਹਨਾਂ ਦੀ ਜਿਹੜੀ ਆਪਾਂ ਬ੍ਰੈਡ ਦੇ ਪੀਸਸ ਦੀ ਜਾਲੀ ਹੁੰਦੀ ਆ, ਉਹ ਬਿਲਕੁਲ ਫਿਨਿਸ਼ ਨਹੀਂ ਹੁੰਦੀ, ਫਿਨਿਸ਼ਿੰਗ ਨਹੀਂ ਹੁੰਦੀ ਉਹਨਾਂ ਦੀ, ਫਟੀ ਫਟੀ ਜਿਹੀ ਹੁੰਦੀ ਹੈ, ਜਿਹਦੇ ਨਾਲ ਪੀਸ ਸਾਡਾ ਆ ਖਰਾਬ ਹੋ ਜਾਂਦਾ ਆ ਅਤੇ ਉਹਦੇ ਵਿੱਚ ਆਇਲ ਜ਼ਿਆਦਾ ਚਲਾ ਜਾਂਦਾ ਜਦੋਂ ਆਪਾਂ ਫਰਾਈ ਕਰਦੇ ਹਾਂ। ਪਰ ਤੁਸੀਂ ਇਹ ਪੀਸ ਦੇਖੋ, ਬਹੁਤ ਵਧੀਆ। ਇਸ ਕਰਕੇ ਮੈਂ ਬੋਨ ਦੀ ਬ੍ਰੈਡ ਜ਼ਿਆਦਾ ਲਾਈਕ ਕਰਦੀ ਹਾਂ। ਮੈਂ ਜਦੋਂ ਵੀ ਕੋਈ ਬਣਾਉਂਦੀ ਚੀਜ਼, ਬੋਨ ਬ੍ਰੈਡ ਦੀ ਹੀ ਲੈ ਕੇ ਬਣਾਉਂਦੀ ਹਾਂ। ਬਹੁਤ ਵਧੀਆ ਸਾਫ ਸੁਥਰੇ ਹਾਈਜੀਨਿਕ ਤਰੀਕੇ ਨਾਲ ਬਣੀ ਹੁੰਦੀ ਆ। ਸੋ ਜੀ ਇਹ ਬੋਨ ਬ੍ਰੈਡ ਦੀ ਕੋਈ ਵੀ ਬਰਾਊਨ ਬ੍ਰੈਡ ਲੈ ਸਕਦੇ ਆ ਤੁਸੀਂ, ਵਾਈਟ ਲੈ ਸਕਦੇ ਆ, ਇੱਕ ਹੁੰਦੀ ਆ ਉਹ ਮਿਕਸ ਉਹ ਬ੍ਰੈਡ ਹੁੰਦੀ, ਉਹ ਵੀ ਲੈ ਸਕਦੇ ਆ। ਬਹੁਤ ਵਧੀਆ ਬਣਦੀ ਆ ਇਹ। ਅਤੇ ਜੀ ਮੈਂ ਪੀਸ ਸਾਰੇ ਕੱਟ ਕੇ ਤਿਆਰ ਕਰ ਲਏ ਆ। ਦੇਖੋ, ਇਸ ਤਰ੍ਹਾਂ ਤਿਕੋਨੇ ਪੀਸ ਕੱਟੇ ਆ। ਤੁਸੀਂ ਚਾਹੋ ਤਾਂ ਤੁਸੀਂ ਬਿਲਕੁਲ ਹੋਲ ਪੀਸ ਵੀ ਲੈ ਸਕਦੇ, ਪਰ ਤਿਕੋਨੇ ਪੀਸ ਜਿਹੜੇ ਹੁੰਦੇ ਆ, ਇਹ ਕੱਟ ਇਹ ਸਾਨੂੰ ਫਰਾਈ ਕਰਨ ਦੇ ਵਿੱਚ ਵੀ ਆਸਾਨੀ ਹੁੰਦੀ, ਜਗ੍ਹਾ ਘੱਟ ਘੇਰਦੇ ਆ। ਅਤੇ ਇਹ ਜੀ ਮੈਂ ਲਿਆ ਆ ਬੇਸਣ, ਦੋ ਤੋਂ ਤਿੰਨ ਕੜਛੀਆਂ ਬੇਸਣ ਦੀਆਂ ਲੈ ਲਈਆਂ। ਇਹ ਆਪਸ਼ਨਲ ਆ, ਤੁਸੀਂ ਜਿੰਨਾ ਕੁ ਵੀ ਲੈ ਸਕਦੇ ਆ, ਜਿੰਨੇ ਕੁ ਤੁਸੀਂ ਪੀਸਿਸ ਬਣਾਉਣੇ ਆ ਉਸ ਹਿਸਾਬ ਦੇ ਨਾਲ ਤੁਸੀਂ ਲੈ ਸਕਦੇ ਆ। ਅਤੇ ਜੀ ਥੋੜ੍ਹੀ ਜਿਹੀ ਮੈਂ ਹਲਦੀ ਪਾਈ ਚੀ ਟੀ ਸਪੂਨ ਅਤੇ ਦੇਗੀ ਲਾਲ ਮਿਰਚ ਪਾਈ ਆ, ਥੋੜ੍ਹੀ ਜਿਹੀ ਕੁੱਟੀ ਲਾਲ ਮਿਰਚ ਪਾਈ ਆ, ਟੇਸਟ ਦੇ ਅਕੋਰਡਿੰਗ ਨਮਕ ਪਾਇਆ। ਜੋ ਤੁਸੀਂ ਪਾਉਣਾ ਚਾਹੇ ਚਾਹੁੰਦੇ ਆ ਤਾਂ ਲੈ ਸਕਦੇ ਆ ਜੀ। ਅਤੇ ਮੈਂ ਆਪਸ਼ਨਲ ਇਸ ਕਰਕੇ ਕਹਿ ਰਹੇ ਸੀ, ਕੁਛ ਜ਼ਿਆਦਾ ਕਰਕੇ ਲੋਕ ਹੈ ਨਾ ਜ਼ਿਆਦਾ ਮੈਦਾ ਪਾਉਂਦੇ ਆ, ਪਰ ਬੇਸਣ ਦੇ ਵਿੱਚ ਇਹ ਬਹੁਤ ਵਧੀਆ ਬਣਦੇ ਆ ਪਕੌੜੇ। ਪਕੌੜੇ ਬਣਦੇ ਹੀ ਬੇਸਣ ਦੇ ਹੁੰਦੇ ਆ ਜੀ, ਤੁਹਾਨੂੰ ਵੀ ਪਤਾ ਹੋਊਗਾ। ਸੋ ਜੀ ਮੈਂ ਇਸ ਕਰਕੇ ਇਹ ਬੇਸਣ ਲਿਆ, ਬੇਸਣ ਨੂੰ ਹਲਕਾ ਹਲਕਾ ਪਾਣੀ ਪਾ ਕੇ ਮਿਕਸ ਕਰਨਾ ਆ। ਅਤੇ ਹੁਣ ਮੈਂ ਥੋੜ੍ਹਾ ਜਿਹਾ ਪਾਣੀ ਪਾਇਆ, ਹਜੇ ਹੋਰ ਪਾਉਣਾ, ਅਤੇ ਮੈਨੂੰ ਯਾਦ ਆਇਆ ਮੈਂ ਕੋਲ ਰੱਖੀ ਹੋਈ ਸੀ ਹਿੰਗ। ਹਿੰਗ ਜ਼ਰੂਰ ਪਾਇਓ ਜੀ, ਕੋਈ ਵੀ ਆਪਾਂ ਬੇਸਣ ਦੀ ਚੀਜ਼ ਬਣਾਉਂਦੇ ਆ ਨਾ, ਹਿੰਗ ਜ਼ਰੂਰ ਪਾਇਆ ਕਰੋ, ਪੇਟ ਵਾਸਤੇ ਬਹੁਤ ਵਧੀਆ ਅਤੇ ਖਾਣਾ ਸਾਡਾ ਹਜ਼ਮ ਕਰਦੀ ਆ ਅਤੇ ਵੈਸੇ ਵੀ ਇਹਦਾ ਫਲੇਵਰ ਟੇਸਟ ਬਹੁਤ ਵਧੀਆ ਆਉਂਦਾ ਆ। ਜ਼ਰੂਰ ਪਾਉਣੀ ਚਾਹੀਦੀ ਆ, ਬਹੁਤ ਫਾਇਦਾ ਪਹੁੰਚਾਉਂਦੀ ਆ ਹਿੰਗ। ਅਤੇ ਇਸ ਤਰ੍ਹਾਂ ਜੀ ਬੈਟਰ ਜਿਹੜਾ ਆਪਾਂ ਪੂਰਾ ਬਣਾ ਲਿਆ ਆ, ਇਹਨੂੰ ਹੁਣ ਇਹਦੇ ਵਿੱਚ ਮੈਂ ਪਾਉਣਾ ਆ ਹਰਾ ਧਨੀਆ। ਹਰਾ ਧਨੀਆ ਵੀ ਬਹੁਤ ਸੋਹਣਾ ਲੱਗਦਾ ਜਦੋਂ ਪੀਸਿਸ ਦੇ ਉੱਤੇ ਲੱਗਿਆ ਹੁੰਦਾ, ਜਦੋਂ ਆਪਾਂ ਪੀਸ ਫਰਾਈ ਕਰਦੇ ਹਾਂ, ਖਾਣ ਨੂੰ ਬਹੁਤ ਟੇਸਟੀ ਲੱਗਦਾ ਆ। ਤੁਸੀਂ ਇਹ ਝਟਪਟ ਇਹ ਚੀਜ਼ਾਂ ਬਣਾ ਕੇ ਤਿਆਰ ਕਰ ਸਕਦੇ ਆ। ਇੱਕ ਲਿਆਣੀ ਬ੍ਰੈਡ ਪੈਂਦੀ ਆ ਜੀ, ਬੇਸਣ ਅਤੇ ਹੋਰ ਨਮਕ ਵਗੈਰਾ, ਆਇਲ, ਸਾਰਾ ਕੁਛ ਸਾਡੇ ਘਰ ਵਿੱਚ ਹੀ ਹੁੰਦਾ ਆ। ਅਤੇ ਤੁਸੀਂ ਤੁਹਾਨੂੰ ਮੈਂ ਦਿਖਾਉਂਦੀ ਆ ਕਿ ਇੰਨੀ ਕੁ ਹੀ ਇਹਦੀ ਥਿਕਨੈਸ ਬਣਾਉਣੀ ਆ ਤੁਸੀਂ, ਜ਼ਿਆਦਾ ਬੈਟਰ ਨੂੰ ਪਤਲਾ ਨਹੀਂ ਕਰਨਾ, ਜ਼ਿਆਦਾ ਇਹਨੂੰ ਗਾੜਾ ਵੀ ਨਹੀਂ ਕਰਨਾ। ਸੋ ਜੀ ਤੁਸੀਂ ਦੇਖ ਸਕਦੇ ਹੋ ਬੈਟਰ ਸਾਡਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਆ। ਇਹਨੂੰ ਚੰਗੀ ਤਰ੍ਹਾਂ ਫੈਂਟਣਾ, ਜਿਵੇਂ ਕਿ ਮੈਂ ਫੈਂਟ ਰਹੀ ਹਾਂ। ਇਹਦੇ ਨਾਲ ਇਹ ਜਿਹੜਾ ਹੈਗਾ ਬੈਟਰ ਸਾਡਾ ਫਲੱਪੀ ਬਣਦਾ ਆ, ਬਹੁਤ ਹੀ ਵਧੀਆ ਬਣਦਾ ਆ ਅਤੇ ਕੋਈ ਲਮਸ ਵੀ ਨਹੀਂ ਪੈਂਦੇ ਇਹਦੇ ਵਿੱਚ। ਇਹ ਜੀ ਮੈਂ ਪਾਇਆ ਸਰ੍ਹੋਂ ਦਾ ਤੇਲ ਕੜਾਹੀ ਦੇ ਵਿੱਚ ਪਾ ਲਿਆ ਜੀ ਬ੍ਰੈਡ ਪੀਸ ਫਰਾਈ ਕਰਨ ਵਾਸਤੇ। ਜ਼ਿਆਦਾ ਖੁੱਲ੍ ਜ਼ਿਆਦਾ ਮੈਂ ਡੀਪ ਫਰਾਈ ਨਹੀਂ ਕਰਨੇ, ਜਿੰਨੀ ਕੁ ਜ਼ਰੂਰਤ ਉਸ ਹਿਸਾਬ ਦੇ ਨਾਲ ਹੀ ਕਰਨੇ ਆ। ਇੱਧਰੋਂ ਜੀ ਹੋ ਗਈ ਆ ਸਾਡੀ ਤਿਆਰੀ ਬ੍ਰੈਡ ਪੀਸ ਫਰਾਈ ਕਰਨ ਵਾਸਤੇ। ਲਓ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ, ਮੈਂ ਦੋ ਪੀਸ ਲੈ ਲਏ ਆ। ਇੱਕ ਪੀਸ ਦੇ ਉੱਤੇ ਇਸ ਤਰ੍ਹਾਂ ਚਮਚ ਦੀ ਮਦਦ ਦੇ ਨਾਲ ਇਹ ਸਾਰਾ ਆਪਾਂ ਜਿਹੜਾ ਮਿਕਸਚਰ ਬਣਾਇਆ ਆ, ਆਲੂ, ਹਰੇ ਮਟਰ, ਹਰੇ ਧਨੀਏ ਦਾ ਅਤੇ ਪਿਆਜ਼, ਅਦਰਕ ਅਤੇ ਹਰੀਆਂ ਮਿਰਚਾਂ ਦਾ, ਇਹ ਚੰਗੀ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਮੈਂ ਕੋਈ ਕੰਜੂਸੀ ਨਹੀਂ ਕੀਤੀ ਜੀ। ਆਲੂਆਂ ਨੂੰ ਚੰਗੀ ਤਰ੍ਹਾਂ ਬ੍ਰੈਡ ਦੇ ਵਿੱਚ, ਆ ਦੇਖੋ ਇਸ ਤਰ੍ਹਾਂ ਬ੍ਰੈਡ ਦੇ ਉੱਤੇ ਲਗਾ ਲਿਆ, ਬਿਲਕੁਲ ਬ੍ਰੈਡ ਭਰ ਲਈ ਆ ਮੈਂ ਆਲੂ ਦੇ ਨਾਲ, ਅਤੇ ਉੱਪਰੋਂ ਦੂਸਰਾ ਪੀਸ ਜਿਹੜਾ ਆ ਬ੍ਰੈਡ ਦੇ ਦਾ, ਉਹ ਵੀ ਇਹਦੇ ਨਾਲ ਹੀ ਦਾ ਹੀ ਕੱਟਿਆ ਹੋਇਆ, ਇਹਦੇ ਉੱਤੇ ਲਗਾ ਕੇ ਥੋੜ੍ਹਾ ਜਿਹਾ ਹੱਥ ਦੇ ਨਾਲ ਹਲਕਾ ਜਿਹਾ ਇਹਨੂੰ ਪ੍ਰੈਸ ਕਰਨਾ ਆ। ਇਸ ਤਰ੍ਹਾਂ ਮੈਂ ਪੀਸ ਬਣਾ ਕੇ ਰੱਖਦੇ ਜਾਣਾ ਆ, ਅਤੇ ਤਾਂ ਜੋ ਮੈਨੂੰ ਆਸਾਨੀ ਹੋਵੇ ਜਦੋਂ ਪੀਸ ਮੈਂ ਫਰਾਈ ਕਰਨੇ ਆ ਅਤੇ ਉਹਦੀ ਗੈਸ ਨਾ ਵੇਸਟ ਜਾਵੇ, ਟਾਈਮ ਨਾ ਵੇਸਟ ਹੋਵੇ। ਪਹਿਲਾਂ ਆਪਾਂ ਇਹ ਸਾਰੇ ਕੰਮ ਕਰਕੇ ਰੱਖ ਲੈਣੇ ਚਾਹੀਦੇ ਆ, ਤਾਂ ਜੋ ਆਪਾਂ ਨਾਲੋਂ ਨਾਲ ਇਹਨਾਂ ਨੂੰ ਫਰਾਈ ਕਰਦੇ ਜਾਈਏ ਅਤੇ ਗਰਮਾ ਗਰਮ ਸਾਰੇ ਖਾਣ ਅਤੇ ਉਹੀ ਵਧੀਆ ਲੱਗਦਾ ਆ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਪੂਰੇ ਜ਼ਿਆਦਾ ਜ਼ਿਆਦਾ ਭਰ ਕੇ ਮੈਂ ਬ੍ਰੈਡ ਪੀਸ ਬਣਾਏ ਆ। ਤੁਸੀਂ ਦੇਖੋਗੇ ਜਦੋਂ ਆਪਾਂ ਬਾਜ਼ਾਰ 'ਚੋਂ ਲੈਂਦੇ ਹਾਂ, ਬਹੁਤ ਘੱਟ ਉਹਨਾਂ ਦੇ ਵਿੱਚ ਫਿਲਿੰਗ ਕੀਤੀ ਹੁੰਦੀ ਆ। ਇਹ ਆਪਣੇ ਘਰ ਦੇ ਆ, ਆਪਾਂ ਜਿੰਨੀ ਚਾਹੇ ਆਪਾਂ ਕਰ ਸਕਦੇ ਹਾਂ। ਇਸ ਤਰ੍ਹਾਂ ਮੈਂ ਸਾਰੇ ਪੀਸ ਜਿਹੜੇ ਆ, ਦੋ ਤਿੰਨ ਪੀਸ ਜਿਹੜੇ ਮੈਂ ਫਰਾਈ ਕਰ ਸੋਰੀ ਫਿਲ ਕਰਕੇ ਰੱਖ ਲਏ ਆ। ਇਹਨਾਂ ਨੂੰ ਇਸ ਤਰ੍ਹਾਂ ਪਹਿਲਾਂ ਜਿੱਥੋਂ ਆਪਾਂ ਇਹਨਾਂ ਦਾ ਜੋੜ ਆ, ਉਹਨਾਂ ਨੂੰ ਆਪਾਂ ਕੋਟ ਕਰਨਾ ਆ। ਉਹਦੇ ਨਾਲ ਇਹ ਹੁੰਦਾ ਆ ਕਿ ਇਹ ਜਿਹੜੀ ਹੁੰਦੀ ਆ, ਇਹ ਰੋਕ ਲੱਗ ਜਾਂਦੀ, ਕੋਈ ਜਿਹੜਾ ਆਪਾਂ ਮਿਕਸਚਰ ਭਰਿਆ ਬਾਹਰ ਨਹੀਂ ਨਿਕਲੂਗਾ। ਦੇਖੋ ਇਸ ਤਰ੍ਹਾਂ, ਇਸੇ ਤਰ੍ਹਾਂ ਹੀ ਬਿਲਕੁਲ ਹਲਕੇ ਹੱਥ ਦੇ ਨਾਲ ਇਹਨੂੰ ਤੇਲ ਦੇ ਵਿੱਚ ਡਿੱਪ ਕਰ ਦੇਣਾ ਆ। ਇਸੇ ਨਾਲ ਇਹ ਹੁੰਦਾ ਹੈ ਕਿ ਅੱਗਿਓਂ ਇਹ ਬਿਲਕੁਲ ਬੰਦ ਹੋ ਜਾਂਦਾ ਹੈ। ਦੇਖੋ ਇਸ ਤਰ੍ਹਾਂ ਦੋਨਾਂ ਹੱਥਾਂ ਦੇ ਨਾਲ ਬੜੇ ਇਹਤਿਆਤ ਦੇ ਨਾਲ ਅਤੇ ਇਹਦੇ ਉੱਤੇ ਪੂਰੀ ਬੇਸਣ ਦੀ ਕੋਟਿੰਗ ਕਰਕੇ ਦੇਖੋ ਜੀ, ਨਾਲੋਂ ਨਾਲ ਹੀ ਇਹਦੇ ਵਿੱਚ ਫਰਾਈ ਕਰਦੇ ਜਾਣਾ ਆ। ਹੈਂਡ ਵਾਸ਼ ਕੀਤੇ ਹੋਏ ਆ, ਅਗਰ ਤੁਸੀਂ ਚਾਹੋ ਤਾਂ ਗਲਵਜ਼ ਪਾ ਸਕਦੇ ਆ, ਪਰ ਕੋਈ ਜ਼ਰੂਰਤ ਨਹੀਂ। ਸਾਡੀਆਂ ਭੈਣਾਂ, ਮਾਵਾਂ ਅਤੇ ਜੋ ਵੀ ਸਾਡੇ ਕੁਕਿੰਗ ਦਾ ਕੰਮ ਕਰਦੀਆਂ ਆ, ਉਹ ਪਤਾ ਨਹੀਂ ਕਿੰਨੀ ਕੁ ਵਾਰੀ ਆਪਾਂ ਕਿਚਨ ਦਾ ਕੰਮ ਕਰਦੇ ਹੋਏ ਹੈਂਡ ਵਾਸ਼ ਕਰਦੇ ਹਾਂ, ਅਤੇ ਸਭ ਨੂੰ ਪਤਾ ਹੁੰਦਾ ਆ ਕਿ ਐਸੇ ਤਰ੍ਹਾਂ ਹੀ ਬਣਾ ਬਣਦੇ ਆ। ਜਿੰਨਾ ਆਪਾਂ ਹੱਥ ਦੇ ਨਾਲ ਵਧੀਆ ਚੀਜ਼ ਆਪਾਂ ਬਣਾਉਂਦੇ ਹਾਂ, ਉਨੀ ਵਧੀਆ ਸਾਡੇ ਤੋਂ ਗਲਵਜ਼ ਪਾ ਕੇ ਨਹੀਂ ਬਣਦੀ। ਹਾਂ, ਜਿੱਥੇ ਜ਼ਰੂਰਤ ਉੱਥੇ ਪਾ ਵੀ ਸਕਦੇ ਹਾਂ। ਪਹਿਲਾਂ ਇਹਨਾਂ ਨੂੰ ਜਦੋਂ ਆਪਾਂ ਤੇਲ ਦੇ ਵਿੱਚ ਪਾਉਣਾ, ਬਿਲਕੁਲ ਨਹੀਂ ਹਿਲਾਉਣਾ, ਤਾਂ ਜੋ ਬੇਸਣ ਜਿਹੜਾ ਆਪਣੀ ਪੂਰੀ ਕੋਟਿੰਗ ਜਿਹੜੀ ਆ ਬੈਟਰ ਦੇ ਉੱਤੇ ਲੱਗ ਜਾਵੇ, ਪੂਰੀ ਪਕੜ ਜਿਹੜੀ ਆ ਇਹਦੇ ਉੱਤੇ ਆ ਜਾਵੇ। ਆਹ ਲਓ ਜੀ, ਉਸ ਤੋਂ ਬਾਅਦ ਹੀ ਇਹਨੂੰ ਆਪਾਂ ਹਿਲਾਉਣਾ, ਕਿਉਂਕਿ ਪਤਾ ਲੱਗ ਜਾਂਦਾ ਹੈ ਕਿ ਇਹ ਚੇਂਜ ਕਰਨਾ, ਇਹਦਾ ਸਾਈਡ ਚੇਂਜ ਕਰਨ ਵਾਲੀ ਹੋ ਗਈ ਹੈ, ਸਾਨੂੰ ਪਤਾ ਲੱਗ ਜਾਂਦਾ ਆ। ਜੋ ਵੀ ਕੋਈ ਕੁਕਿੰਗ ਦਾ ਕੰਮ ਕਰਦੇ ਆ ਆਪਾਂ, ਕੁ ਘਰ ਦੇ ਵਿੱਚ ਚੀਜ਼ ਬਣਾਉਂਦੇ ਆ, ਅੰਦਾਜ਼ਾ ਹੋ ਜਾਂਦਾ ਆ ਅਤੇ ਇੱਕ ਦੋ ਮਿੰਟ ਹੀ ਰੱਖਣਾ ਪੈਂਦਾ ਇਹਨਾਂ ਨੂੰ ਪੀਸਿਸ ਨੂੰ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਸਾਈਡਾਂ ਤੋਂ ਦੇਖੋ ਜੀ, ਇਸ ਤਰ੍ਹਾਂ ਇਹਨਾਂ ਨੂੰ ਮੈਂ, ਵੈਸੇ ਤਾਂ ਇਹ ਪੂਰੇ ਬਣ ਚੁੱਕੇ ਆ, ਬਿਲਕੁਲ ਰੜ ਗਏ ਆ ਦੋਨਾਂ ਸਾਈਡਾਂ ਤੋਂ, ਅਤੇ ਥੋੜ੍ਹੇ ਜਿਹਾ ਮੈਂ ਕੋਨਿਆਂ ਤੋਂ ਇਹਨਾਂ ਨੂੰ ਹੋਰ ਰਾੜ ਰਹੀ ਹਾਂ, ਕਿਉਂਕਿ ਜਿੰਨੇ ਆਪਾਂ ਰੜੇ ਹੋਏ ਹੁੰਦੇ ਉਨੇ ਟੇਸਟੀ ਜ਼ਿਆਦਾ ਲੱਗਦੇ ਆ। ਸਿਰਫ ਬਾਹਰਲੀ ਆਪਾਂ ਜਿਹੜੀ ਕੋਟਿੰਗ ਆ ਉਹੀ ਪਕਾਉਣੀ ਆ। ਸਾਡਾ ਜਿਹੜਾ ਆਲੂ ਅਤੇ ਆਲੂਆਂ ਦਾ ਮਿਕਸਚਰ ਆ, ਉਹ ਤਾਂ ਆਪਾਂ ਬਿਲਕੁਲ ਪੈਨ ਦੇ ਵਿੱਚ ਪਹਿਲਾਂ ਹੀ ਆਪਾਂ ਰੋਸਟ ਕਰ ਲਿਆ ਸੀ, ਫਰਾਈ ਰੋਸਟ ਜਿਹਾ ਹਲਕਾ ਜਿਹਾ ਕਰਕੇ। ਅਤੇ ਬਾਕੀ ਜੀ ਇਹਨੂੰ ਕੱਚਾ ਨਹੀਂ ਰੱਖਣਾ ਹੈਗਾ, ਪੂਰੀ ਤਸੱਲੀ ਕਰਨੀ ਆ। ਕਲਰ ਬਹੁਤ ਸੋਹਣਾ ਹੋ ਗਿਆ, ਕਰੰਚੀ ਜਿਹੇ ਬਹੁਤ ਸੋਹਣੇ ਪੀਸ ਬਣ ਕੇ ਤਿਆਰ ਹੋਏ ਆ, ਪੂਰੇ ਰੱਜਵੇਂ ਪੀਸ ਬਣ ਰਹੇ ਆ ਜੀ। ਦੇਖੋ ਕਿੱਡਾ ਕਿੱਡਾ ਪੀਸ ਬਣਿਆ ਆ। ਅਤੇ ਇਹੀ ਤਾਂ ਹੁੰਦਾ ਘਰ ਦੇ ਵਿੱਚ ਚੀਜ਼ ਬਣਾਉਣ ਦਾ ਕਿ ਆਪਾਂ ਚੀਜ਼ ਬਣਾਉਂਦੇ ਹਾਂ ਤਾਂ ਪੂਰੇ ਦਿਲ ਦੇ ਨਾਲ, ਪੂਰੇ ਪਿਆਰ ਦੇ ਨਾਲ, ਪੂਰੇ ਹਾਈਜੀਨਿਕ ਤਰੀਕੇ ਦੇ ਨਾਲ ਆਪਾਂ ਬਣਾਉਂਦੇ ਹਾਂ ਕਿ ਆਹ ਚੀਜ਼ ਪਾਉਣੀ ਆ, ਆਹ ਚੀਜ਼ ਸਾਡੇ ਲਈ ਫਾਇਦੇਮੰਦ ਆ, ਆਹ ਚੀਜ਼ ਸਾਨੂੰ ਨਹੀਂ ਪਾਉਣੀ ਚਾਹੀਦੀ। ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਆਪਾਂ ਕੋਈ ਵੀ ਆਪਾਂ ਚੀਜ਼ ਬਣਾਉਂਦੇ ਹਾਂ ਤਾਂ ਇਹ ਚੀਜ਼ਾਂ ਬਣਾਉਂਦੇ ਹਾਂ। ਪਰ ਜਿਨ੍ਹਾਂ ਨੇ ਚੀਜ਼ ਵੇਚਣੀ ਹੁੰਦੀ ਆ ਜਾਂ ਬਾਹਰ ਚੀਜ਼ਾਂ ਬਣਦੀਆਂ ਆ, ਉਹ ਇਸ ਤਰ੍ਹਾਂ ਦਾ ਨਹੀਂ ਸੋਚਦੇ, ਕਿਉਂਕਿ ਉਹਨਾਂ ਨੇ ਸਿਰਫ ਵੇਚਣਾ ਹੀ ਹੁੰਦਾ ਆ। ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੇ ਸਾਡੇ ਸਿਹਤ ਵਾਸਤੇ ਠੀਕ ਨਹੀਂ ਹੁੰਦੀਆਂ, ਹਾਨੀਕਾਰਕ ਹੁੰਦੀਆਂ ਆ, ਜੋ ਸਾਡੀ ਸਿਹਤ ਖਰਾਬ ਕਰਦੀਆਂ। ਖਾ ਮਜਬੂਰੀ ਹੁੰਦੀ ਆ, ਆਪਾਂ ਨੂੰ ਖਾਣੇ ਪੈਂਦੇ, ਕਈ ਵਾਰ ਟਾਈਮ ਇਹੋ ਜਿਹਾ ਹੁੰਦਾ, ਪਰ ਕੋਸ਼ਿਸ਼ ਕਰਿਆ ਕਰੋ ਜੀ ਇੱਦਾਂ ਦੀਆਂ ਚੀਜ਼ਾਂ ਘਰ ਬਣਾਇਆ ਕਰੋ ਜੀ। ਸਾਫ ਸੁਥਰਾ ਤੇਲ ਹੁੰਦਾ ਆ, ਸਾਫ ਸੁਥਰੇ ਤੇਲ 'ਚ ਆਪਾਂ ਘਰ ਬਣਾਉਂਦੇ ਹਾਂ। ਇਸ ਤਰ੍ਹਾਂ ਮੈਂ ਦੇਖੋ ਕਿੰਨੀ ਜਲਦੀ ਇਹ ਬਣ ਕੇ ਨਿਕਲ ਰਹੇ ਆ। ਤੁਸੀਂ ਦੇਖੋ ਜੀ, ਇਹਦੇ ਉੱਤੇ ਹਰਾ ਹਰਾ ਧਨੀਆ ਲੱਗਾ ਹੋਇਆ, ਕਿੰਨਾ ਸੋਹਣਾ ਲੱਗਦਾ ਆ, ਖੁਸ਼ਬੂ ਬਹੁਤ ਸੋਹਣੀ ਆ ਰਹੀ ਆ। ਗੁੜ ਵਾਲੀ ਚਾਹ, ਇਹ ਗੁੜ ਹੈਗਾ ਸੀ ਜੀ ਖਾਣ ਵਾਲਾ, ਪਰ ਆਪਾਂ ਇਹਦੀ ਬਣਾ ਲਈ ਚਾਹ, ਇਸ ਕਰਕੇ ਚਾਹ ਦਾ ਕਲਰ ਇਸ ਤਰ੍ਹਾਂ ਦਾ ਲੱਗਦਾ ਆ। ਬਣ ਕੇ ਸਾਡੇ ਬ੍ਰੈਡ ਪੀਸ ਪੂਰੇ ਤਿਆਰ ਹੋ ਗਏ। ਦੇਖੋ ਕਿੰਨੇ ਸਾਰੇ ਬ੍ਰੈਡ ਪੀਸ ਸਾਡੇ ਪੂਰੇ ਬਣੇ ਆ। ਤੁਹਾਨੂੰ ਮੈਂ ਇਹ ਮੈਂ ਤੋੜ ਕੇ ਦਿਖਾਉਣ ਲੱਗੀ ਸੀ, ਪਰ ਮੈਂ ਸੋਚਿਆ ਕਿ ਕੱਟ ਕੇ ਦਿਖਾਣੀ ਆ। ਕੱਟਣ ਦੇ ਵਿੱਚ ਪੂਰੀ ਇਹਦੀ ਫਿਨਿਸ਼ਿੰਗ ਅੰਦਰ ਵਾਲੀ ਲੁੱਕ ਦਿਸਦੀ ਆ। ਵਾਓ, ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਜਿੰਨੇ ਦੇਖਣ ਨੂੰ ਵਧੀਆ ਲੱਗਦੇ ਸੀ, ਉਨੇ ਹੀ ਖਾਣ ਨੂੰ ਵੀ ਬਹੁਤ ਟੇਸਟੀ ਲੱਗਦੇ ਸੀ। ਹਰ ਵਾਰ ਦੀ ਤਰ੍ਹਾਂ ਮੈਂ ਟੇਸਟ ਕਰਾਉਂਗੀ ਆਪਣੀ ਬੇਟੀ ਨੂੰ, Pardip kaur maan ਨੂੰ, ਅਤੇ ਮੇਰੀ ਬੇਟੀ ਟੇਸਟ ਕਰਦੀ ਹੁੰਦੀ ਆ। ਪ੍ਰਦੀਪ ਨੂੰ ਵੀ ਮੇਰੇ ਨਾਲ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਇਹਨੂੰ ਵੀ ਅੰਦਾਜ਼ਾ ਹੋ ਜਾਂਦਾ ਕਿ ਮੰਮੀ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਲੂਣ ਘੱਟ ਲੱਗਦਾ। ਮੈਂ ਕਿਉਂ ਪਹਿਲਾਂ ਟੇਸਟ ਕਰਾਉਂਦੀ ਹੁੰਦੀ ਪ੍ਰਦੀਪ ਨੂੰ, ਕੋਈ ਫੀਲਿੰਗ ਕਰਨੀ ਹੁੰਦੀ ਆ। ਆਪ ਵੀ ਟੇਸਟ ਕਰ ਲਿਆ ਕਰੋ ਜੀ, ਕੋਈ ਵੱਧ ਘੱਟ ਨਮਕ ਘੱਟ ਹੁੰਦਾ ਤਾਂ ਆਪਾਂ ਜ਼ਿਆਦਾ ਪਾ ਸਕਦੇ ਹਾਂ ਹੋਰ। ਅਤੇ ਆਹ ਦੇਖੋ ਜੀ, ਦੇਖੋ ਹਰੇ ਮਟਰ ਅਤੇ ਇਹਨਾਂ ਦੀ ਦੇਖੋ ਲੁੱਕ ਕਿੰਨੀ ਸੋਹਣੀ ਆਈ ਹੈ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।